ਐਕਸਪਲੇਨ ਕੀਤਾ ਕਿ ਕਿਸ ਤਰ੍ਹਾਂ ਆਪਰੇਸ਼ਨ ਹੋਇਆ ਸਟੇਜ ਟੂ ਸਟੇਜ। ਫੇਲ ਹੋਇਆ ਉਹਦਾ ਵੀ ਮੈਂਸ਼ਨ ਕੀਤਾ ਕਿ ਇਹ ਇੱਥੇ ਜਿਹੜਾ ਸੀਗਾ ਐਡਮਿਨਿਸਟ੍ਰੇਸ਼ਨ ਫੇਲ ਕਰ ਗਈ।
ਚੈਪਟਰ ਦੀ ਗੱਲ ਕਰੀਏ ਤਾਂ ਇੱਕ ਚੈਪਟਰ ਆਂਦਾ ਗੁਨਾਹਗਾਰ ਰਾਸ਼ਟਰਪਤੀ, operation blue star, ਸਾਕਾ ਨੀਲਾ ਤਾਰਾ। ਬੇਸ਼ੱਕ ਹਿਸਟਰੀ ਦਾ ਜਿਹੜਾ ਹੈਗਾ ਇੱਕ ਪਾਰਟ ਹੈ, ਲੇਕਿਨ ਉਸ ਹਿਸਟਰੀ ਨੂੰ ਜਦ ਅੱਜ ਵੀ ਯਾਦ ਕੀਤਾ ਜਾਂਦਾ ਹੈ ਤਾਂ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ। ਇਸ ਸੰਬੰਧੀ ਬਹੁਤ ਸਾਰੀਆਂ ਕਿਤਾਬਾਂ ਮਾਰਕੀਟ ਦੇ ਵਿੱਚ ਆਈਆਂ, ਗੂਗਲ 'ਤੇ ਜੇਕਰ ਸਰਚ ਕਰੀਏ ਤਾਂ ਉੱਥੇ ਵੀ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਮਿਲ ਜਾਂਦੀਆਂ ਨੇ।
Thank you very much.
ਪਰ ਜਦੋਂ ਗੱਲ ਕਰਦੇ ਹਾਂ ਕਿ ਅੱਖੀਂ ਦੇਖਿਆ ਦਾ ਜਿਹੜਾ ਬਿਰਤਾਂਤ ਸੀ ਉਹ ਕੀ ਸੀ, ਤਾਂ ਉਸ ਸਮੇਂ ਦੇ DC ਰਮੇਸ਼ ਇੰਦਰ ਜੀ ਵੱਲੋਂ ਇਸ ਨੂੰ ਅੱਖੀਂ ਦੇਖੇ ਹੋਏ ਬਿਰਤਾਂਤ ਨੂੰ ਪੂਰਾ ਬੁੱਕ ਦੇ ਵਿੱਚ ਬਿਆਨ ਕੀਤਾ ਗਿਆ ਹੈ। ਬੁੱਕ ਦਾ ਨਾਮ ਹੈ dukhant punjab ਦਾ। ਗੱਲਬਾਤ ਕਰਾਂਗੇ, ਰਮੇਸ਼ ਇੰਦਰ ਜੀ ਇਸ ਸਮੇਂ ਮੇਰੇ ਨਾਲ ਹਾਜ਼ਰ ਨੇ। ਰਮੇਸ਼ ਇੰਦਰ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਕਿ ਇਹ ਜਿਹੜੀ ਪੁਸਤਕ ਹੈ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਪੁਸਤਕਾਂ ਆਈਆਂ, ਜੇਕਰ ਅਸੀਂ ਗੂਗਲ ਦੇ ਉੱਤੇ ਸਰਚ ਕਰਦੇ ਹਾਂ ਤਾਂ ਉੱਥੇ ਵੀ ਬਹੁਤ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਕਿ 1984 ਦੇ ਦੌਰਾਨ ਕੀ ਹੋਇਆ, ਕਿੰਨੀਆਂ ਜਿਹੜੀਆਂ ਨੇ ਮੌਤਾਂ ਗਈਆਂ, ਕੀ ਕੀ ਨੁਕਸਾਨ ਹੋਇਆ, ਦਰਬਾਰ ਸਾਹਿਬ ਦੇ ਅੰਦਰ ਜਿਹੜੀ ਹੈ ਮਿਲਟਰੀ ਕਦੋਂ ਜਾਂਦੀ ਹੈ, ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਲੇਕਿਨ ਜੇਕਰ ਅਸੀਂ ਗੱਲ ਕਰੀਏ ਇਹਦੇ ਵਿੱਚ ਵਿਲੱਖਣਤਾ ਬੁੱਕ ਦੇ ਵਿੱਚ ਜਿਹੜੀ ਕੀ ਆ?
ਦੇਖੋ ਜੀ, ਇਹ ਵਿਲੱਖਣਤਾ ਇਹਦੀ ਹੈ ਕਿ ਜੋ ਵਾਪਰਿਆ ਉਹਦਾ ਮੈਂ ਇੱਕ ਤਰ੍ਹਾਂ ਦਾ ਆਈ ਵਿਟਨੈਸ ਹੈਗਾ ਅਤੇ ਤੱਥਾਂ ਨੂੰ ਉਹਦੇ 'ਚ ਬਿਆਨ ਕੀਤਾ ਹੈਗਾ, ਓਬਜੈਕਟਿਵਲੀ ਬਿਆਨ ਕੀਤਾ। ਜੋ ਪਹਿਲੇ ਪਬਲਿਸ਼ਡ ਮਟੀਰੀਅਲ ਹਨ ਉਹਨਾਂ ਦੀ ਵੀ ਰੈਫਰੈਂਸ ਦਿੱਤੀ ਹੈਗੀ ਅਤੇ ਜਿਹਦੇ ਨਾਲ ਮੈਂ ਐਗਰੀ ਕਰਦਾ ਉਹਦੇ ਬਾਰੇ I have supported them, ਜਿਹਦੇ ਨਾਲ ਡਿਸਐਗਰੀ ਕਰਦਾ ਸਿਰਫ ਡਿਸਐਗਰੀ ਨਹੀਂ ਕੀਤਾ ਬਲਕਿ ਰੀਜ਼ਨ ਦਿੱਤੇ ਨੇ ਕਿ ਕਿਉਂ ਇਹ ਵਰਤਾਂਤ ਜਿਹੜਾ ਹੈਗਾ ਉਹ ਠੀਕ ਨਹੀਂ ਹੈਗਾ।
ਜੀ, ਇਸ ਤੋਂ ਇਲਾਵਾ ਗੱਲ ਕਰੀਏ ਤਾਂ ਤੁਸੀਂ ਟੋਟਲ ਜੇਕਰ ਬੁੱਕ ਦੀ ਗੱਲ ਕਰੀਏ ਤਾਂ ਲਗਭਗ ਜਿਹੜੇ ਨੇ 39 ਚੈਪਟਰਸ ਨੇ। ਖਾਸ ਤੌਰ 'ਤੇ ਮੀਡੀਆ ਦੇ ਬਾਰੇ ਗੱਲ ਕੀਤੀ ਗਈ ਹੈ, ਭਾਸ਼ਾਈ ਦੇ ਬਾਰੇ ਗੱਲ ਕੀਤੀ ਗਈ ਹੈ ਕਿ ਭਾਸ਼ਾ ਦਾ ਉਸ ਸਮੇਂ ਕੀ ਰਹਿ ਗਈ। ਹੋਰ ਇਸ ਤੋਂ ਇਲਾਵਾ ਵੱਡੀ ਜੇਕਰ ਜਿਹੜੀ ਚੀਜ਼ ਅਸੀਂ ਕਹੀਏ ਕਿ ਸਾਡੇ ਕੋਲ ਡਾਕੂਮੈਂਟਡ ਨਹੀਂ ਹੈ, ਉਹ ਇਸ ਵਿੱਚ ਕੀ ਹੈ?
ਨਹੀਂ, ਜਿਸ ਤਰ੍ਹਾਂ operation blue star ਹੈ, ਬਲੈਕ ਥੰਡਰ 1 ਹੈ, ਬਲੈਕ ਥੰਡਰ 2 ਹੈ, ਵੁਡਰੋਜ਼ ਹੈ, ਉਹਨਾਂ ਸਾਰਿਆਂ ਦਾ ਡਿਟੇਲਡ ਅਕਾਊਂਟ ਦਿੱਤਾ ਜੀ ਵਿਦ ਮੈਪ, ਐਕਸਪਲੇਨ ਕੀਤਾ ਕਿ ਕਿਸ ਤਰ੍ਹਾਂ ਆਪਰੇਸ਼ਨ ਹੋਇਆ ਸਟੇਜ ਟੂ ਸਟੇਜ, ਜਿਹੜਾ ਤੁਹਾਨੂੰ ਆਮ ਕਿਤਾਬਾਂ 'ਚ ਨਹੀਂ ਮਿਲੇਗਾ।
ਰਮੇਸ਼ ਇੰਦਰ ਜੀ, ਉਸ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੋਈਆਂ ਜਿਨ੍ਹਾਂ ਨੂੰ ਰੋਕਿਆ ਜਾ ਸਕਦਾ ਸੀਗਾ। ਉਸ ਸਮੇਂ ਦੇ ਤੁਸੀਂ DC ਸੀ, ਤੁਹਾਡੇ ਥਰੂ ਵੀ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਗਈਆਂ। ਤੁਹਾਨੂੰ ਲੱਗਦਾ ਹੈ ਕਿ ਕੁਝ ਇੱਕ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੈਗੀਆਂ ਸੀ ਜਿਨ੍ਹਾਂ ਨੂੰ ਤੁਸੀਂ ਰੋਕ ਸਕਦੇ ਸੀ ਜਾਂ ਜਿਨ੍ਹਾਂ ਨੂੰ ਕਿਸੇ ਵੀ ਤਰੀਕੇ ਨਾਲ ਪ੍ਰਧਾਨ ਮੰਤਰੀ ਦੇ ਨਾਲ ਗੱਲ ਕਰਕੇ ਜਿਹੜਾ ਰੋਕਿਆ ਜਾ ਸਕਦਾ ਸੀ? ਇਸ ਤੋਂ ਇਲਾਵਾ ਗਿਆਨੀ ਜ਼ੈਲਿੰਦਰ ਸਾਹਿਬ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਉੱਤੇ ਵੀ ਬਹੁਤ ਜ਼ਿਆਦਾ ਜਿਹੜੀ ਦੋਸ਼ ਲੱਗਦੇ ਨੇ ਕਿ ਉਹਨਾਂ ਨੇ ਸਿੱਖਾਂ ਦੇ ਨਾਲ ਜਿਹੜਾ ਹੈਗਾ ਧੋਖਾ ਕੀਤਾ, ਕੀ ਕਹੋਗੇ?
ਨਹੀਂ, ਦੇਖੋ, ਜੋ ਮੇਰਾ ਰੋਲ ਸੀ, ਉਹ ਮੈਂ ਡਿਸਕ੍ਰਾਈਬ ਕਰ ਦਿੱਤਾ। ਜਿੱਥੇ ਮੈਂ ਡਿਸਐਗਰੀ ਕਰਦਾ ਸੀਗਾ ਜਿਸ ਪੁਆਇੰਟ ਤੇ, ਉਹ ਵੀ ਡਿਸਕ੍ਰਾਈਬ ਕਰ ਦਿੱਤਾ। ਹੁਣ ਮੈਂ ਦੂਜੇ ਪ੍ਰਾਈਮ ਮਿਨਿਸਟਰ ਜਾਂ ਪ੍ਰੈਜ਼ੀਡੈਂਟ ਦੀ ਤਾਂ ਕੰਡਕਟ ਦੇ ਉੱਤੇ ਕਮੈਂਟ ਨਹੀਂ ਕਰਾਂਗਾ ਜਿਹੜਾ ਹੈਗਾ। ਬਾਕੀ ਇਹ ਹੈ ਕਿ ਜੋ ਵਾਪਰਿਆ ਉਹਦਾ ਟਰੂਥਫੁਲ ਅਕਾਊਂਟ ਹੈ। ਜਿੱਥੇ ਮੈਂ ਫੇਲ ਹੋਇਆ, ਉਹਦਾ ਵੀ ਮੈਂਸ਼ਨ ਕੀਤਾ ਕਿ ਇਹ ਇੱਥੇ ਜਿਹੜਾ ਸੀਗਾ ਐਡਮਿਨਿਸਟ੍ਰੇਸ਼ਨ ਫੇਲ ਕਰ ਗਈ।
ਨਹੀਂ, ਕਿਉਂਕਿ ਤੁਹਾਡੀ ਇਹਦੇ ਵਿੱਚ ਜੇਕਰ ਇੱਕ ਚੈਪਟਰ ਦੀ ਗੱਲ ਕਰੀਏ ਤਾਂ ਇੱਕ ਚੈਪਟਰ ਆਂਦਾ ਗੁਨਾਹਗਾਰ ਰਾਸ਼ਟਰਪਤੀ।
ਨੋ, ਉਹ ਤਾਂ ਹੈਡਿੰਗ ਹੈ, because he was declared ਗੁਨਾਹਗਾਰ ਬਾਈ ਦਾ ਜਥੇਦਾਰ ਆਫ ਅਕਾਲ ਤਖਤ ਸਾਹਿਬ। ਪੰਜ ਪਿਆਰਿਆਂ ਨੇ ਮਿਲ ਕੇ ਉਹਨਾਂ ਨੂੰ ਗੁਨਾਹ ਸਜ਼ਾ ਮਤਲਬ ਡਿਕਲੇਅਰ ਕਰ ਦਿੱਤਾ ਸੀ, ਤਨਖਾਹੀਆ ਜਿਹੜਾ ਹੈ। ਹਾਂਜੀ,
ਉਦੋਂ ਤੋਂ ਲੈ ਕੇ ਹੁਣ ਤੱਕ ਦੇ ਸਮੇਂ ਦੀ ਗੱਲ ਕਰੀਏ ਤੇ ਲਗਾਤਾਰ ਜਿਹੜੇ ਹੈਗਾ ਤੁਹਾਡੇ ਬਾਬਤ ਵੀ ਜਿਹੜੀ ਹੈਗੀ, ਜੇਕਰ ਸਿੱਖ ਕੌਮ ਦੇ ਵਿੱਚ ਗੱਲ ਕਰੀਏ ਤੇ ਕਈ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਹਾਡੇ ਨਾਲ ਜਿਹੜੀਆਂ ਜੀ, ਉਸ ਤੋਂ ਇਲਾਵਾ ਤੁਹਾਨੂੰ ਲੱਗਦਾ ਹੈ ਕਿ ਹੁਣ ਤੁਸੀਂ ਜਿਹੜੀ ਆਪਣੀ ਅੱਜ ਤੱਕ ਗੱਲ ਰੱਖ ਪਾਏ ਹੋਗੇ ਕਿ ਉਹ ਸਹੀ ਤਰੀਕੇ ਦੇ ਨਾਲ ਜੋ ਤੁਸੀਂ ਰੱਖਣਾ ਚਾਹੁੰਦੇ ਸੀ ਲੋਕਾਂ ਦੇ ਵਿੱਚ, ਉਹ ਚਲੀ ਗਈ ਹੈ?
ਦੇਖੋ, ਮੈਂ ਗੱਲ ਤੁਹਾਡੀ ਸਮਝ ਗਿਆ। ਐਵਰੀ ਵਨ is ਇਹ ਤਾਂ ਹੁਣ ਲੋਕ ਦੱਸਣਗੇ ਜੀ ਚਲੀ ਗਈ ਹੈ ਕਿ ਨਹੀਂ। ਮੇਰਾ ਐਫਰਟ ਇਹ ਜ਼ਰੂਰ ਸੀਗਾ ਕਿ ਸਹੀ ਗੱਲ ਲੋਕਾਂ ਤੱਕ ਪਹੁੰਚ ਜੇ। ਜਿਹੜਾ ਮੰਨਣਾ ਨਾ ਮੰਨਣਾ, you are entitled to your opinion after reading the book.
ਜਦੋਂ ਅੱਜ ਦੀ ਜਿਹੜੀ ਇਹ ਨੌਜਵਾਨ ਪੀੜ੍ਹੀ ਹੈਗੀ ਹੈ, ਜਿਹੜੀ ਪੁਸਤਕ ਨੂੰ ਪੜ੍ਹੇਗੀ ਤਾਂ ਵਾਕਈ ਉਹ ਜਿਹੜਾ ਘਟਨਾਕ੍ਰਮ ਉਸ ਸਮੇਂ ਦੇ ਦੌਰਾਨ ਹੋਇਆ, ਤੁਹਾਨੂੰ ਲੱਗਦਾ ਹੈ ਕਿ ਉਹ ਸਾਰੀ ਚੀਜ਼ ਉਹਨਾਂ ਦੀ ਇਹ ਤੁਹਾਡਾ ਅੱਖੀ ਦੇਖਿਆ ਵਰਤਾਂਤ ਸੀ ਕਿ ਇੱਕ ਲਾਈਕ ਉਹ ਉਸ ਚੀਜ਼ ਨੂੰ ਮਹਿਸੂਸ ਕਰ ਪਾਉਣਗੇ ਉਹ ਉਸੇ ਤਰੀਕੇ ਦੇ ਨਾਲ?
ਪਹਿਲਾਂ ਤਾਂ ਮੈਂ ਬੇਨਤੀ ਕਰਾਂਗਾ ਤੁਸੀਂ ਪੜ੍ਹੋ, ਤੁਸੀਂ ਜੇ ਕਨਵਿੰਸ ਹੋ ਗਏ ਫਿਰ ਮੇਰੇ ਨਾਲ ਇੰਟਰਵਿਊ ਕਰ ਲਿਓ ਦੁਬਾਰਾ। ਹਾਂਜੀ ਹਾਂਜੀ।
ਜੀ, ਤਾਂ ਇਹ ਸਨ ਰਮੇਸ਼ ਇੰਦਰ ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ, ਉਸ ਸਮੇਂ ਦੇ ਅੱਖੀ ਦੇਖੇ ਬਿਰਤਾਂਤ ਦੀ ਗੱਲ ਕੀਤੀ ਹੈ। 39 ਚੈਪਟਰਸ ਜਿਹੜੇ ਨੇ ਟੋਟਲ ਇਸ ਦੇ ਵਿੱਚ ਦਿੱਤੇ ਗਏ ਨੇ, ਚਾਹੇ ਉਹ ਭਾਸ਼ਾ ਦੇ ਮਸਲੇ ਨੂੰ ਲੈ ਕੇ ਹੋਵੇ ਜਾਂ ਫਿਰ ਮੀਡੀਆ ਦੀ ਖਾਸ ਤੌਰ ਤੇ ਗੱਲ ਕਰੀਏ ਕਿ ਮੀਡੀਆ ਉਸ ਸਮੇਂ ਦੌਰਾਨ ਕੀ ਤਰੀਕੇ ਦਾ ਜਿਹੜਾ ਹੈਗਾ ਰੋਲ ਰਿਹਾ, ਉਹ ਸਾਰੀਆਂ ਚੀਜ਼ਾਂ ਨੂੰ ਇਸ ਪੁਸਤਕ ਦੇ ਵਿੱਚ ਜਿਹੜਾ ਹੈਗਾ ਵਰਣਨ ਕੀਤਾ ਗਿਆ ਹੈ। ਸੋ ਪੁਸਤਕ ਜਿਹੜੀ ਹੈਗੀ ਜਿਹੜੀ ਅੱਜ ਰਿਲੀਜ਼ ਹੋ ਚੁੱਕੀ ਆ ਤੇ ਦੇਖਣਾ ਇਹ ਹੋਵੇਗਾ ਕਿ ਕੀ ਕੁਝ ਅਲੱਗ ਹੈ ਇਸ ਪੁਸਤਕ ਦੇ ਵਿੱਚ। ਕੈਮਰਾਮੈਨ ਰਸ਼ਵਿੰਦਰ ਦੇ ਨਾਲ ਮੈਂ ਹਰਦੀਪ ਕੌਰ, Chardikla Time TV ਦੇ ਲਈ ਚੰਡੀਗੜ੍ਹ।